ਜਿਹੜੀ ਬੋਲੀ ਆ ਉਹ 2,30,000 ਤੋਂ ਸ਼ੁਰੂ ਹੀ ਹੋਣੀ ਹੈ। ਹੈ ਭਾਈ ਕੋਈ ਚਾਹਵਾਨ?
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਪਿੰਡ ਅਕਲੀਏ 'ਚ ਸੁਸਾਇਟੀ 'ਚ Arjun 605 tractor DI ਦੀ ਬੋਲੀ ਆ ਬਾਈ ਜੀ। ਤੁਹਾਨੂੰ ਦਿਖਾਉਣੇ ਆ ਕਿੰਨੇ ਤੋਂ ਸਟਾਰਟ ਹੁੰਦੀ ਆ ਬੋਲੀ ਤੇ ਕਿੰਨੇ ਤੇ ਜਾ ਕੇ ਐਂਡ ਹੋਵੇਗਾ। ਹਾਂਜੀ ਦੋਸਤੋ, ਜਿਹੜੇ ਵੀਰ ਟਰੈਕਟਰ ਖਰੀਦਣ ਦੇ ਚਾਹਵਾਨ ਆ, ਉਹ ਸੁਸਾਇਟੀ 'ਚ ਤਕਰੀਬਨ ਪਹੁੰਚ ਚੁੱਕੇ ਆ ਤੇ ਹੁਣ ਵੀਡੀਓ ਦੇ ਵੱਲ ਲੈ ਚੱਲਦੇ ਆ ਬਾਈ ਜੀ ਤੁਹਾਨੂੰ।
2,30,000 ਤੋਂ ਸਟਾਰਟਿੰਗ ਹੈ।
ਬੋਲੋ ਬੋਲੋ।
ਜਿਹੜੇ ਬੋਲੀ ਦੇਣ ਦੇ ਚਾਹਵਾਨ ਨੇ ਉਹ ਬੋਲ ਸਕਦੇ ਨੇ ਹੁਣ। ਉੱਗਰ ਸਿੰਘ 2,35,000। 2,40,000 ਜਗਦੇਵ ਸਿੰਘ।
ਹਾਂ ਬਾਈ, ਹੌਲੀ ਹੌਲੀ ਰੱਖਿਓ ਵੀ ਤੁਸੀਂ।
ਹਰਦੇਵ ਸਿੰਘ 2.5 ਲੱਖ ਰੁਪਇਆ। ਹਰਦੇਵ ਸਿੰਘ 2.5 ਲੱਖ। 2,60,000 ਜਗਦੇਵ ਸਿੰਘ।
2,61,000।
2,61,000 ਹਰਤੇਜ ਸਿੰਘ। 2,70,000। ਕੀ ਨਾਮ ਤੇ ਸੀ ਵੀਰੇ? ਕੁਲਵੰਤ ਸਿੰਘ। 2,75,000 ਜਗਦੇਵ ਸਿੰਘ।
80,000 ਲਾਡੀ ਦਾ।
2,80,000 ਗੁਰਲਾਲ ਸਿੰਘ। 2,85,000।
ਇੱਕ ਮਿੰਟ, ਇੱਕ ਮਿੰਟ।
85,000।
ਇਹ 85 ਕਿਹਦਾ ਸੀ?
85 ਕਿਹਦਾ ਸੀ?
ਕੀ ਨਾਮ? ਮੀਤਾ ਸਿੰਘ ਲਿਖਿਆ, ਮਲਕੀਤ।
ਮਲਕੀਤ ਸਿੰਘ, ਮਲਕੀਤ ਸਿੰਘ।
ਇੱਕ ਮਿੰਟ, 290 ਵਾਲਾ ਕਿਹੜਾ ਸੀ? ਕੁਲਵੰਤ ਸਿੰਘ ਦਾ 290 ਕਰੋ ਜੀ। ਗੁਰਲਾਲ ਸਿੰਘ ਦਾ 3 ਕਰੋ। 3 ਲੱਖ ਗੁਰਲਾਲ ਸਿੰਘ। 3,05,000 ਉੱਗਰ ਸਿੰਘ। 3,05,000 ਉੱਗਰ ਸਿੰਘ। 3,10,000 ਗੁਰਦੀਪ ਸਿੰਘ। 3,10,000 ਗੁਰਦੀਪ ਸਿੰਘ। 3,12,000 ਗੁਰਲਾਲ ਸਿੰਘ। 3,15,000 ਕੁਲਵੰਤ ਸਿੰਘ। ਕਿਹੜਾ? ਮੀਤਾ ਸਿੰਘ 3 ਲੱਖ 20। ਮਲਕੀਤ ਸਿੰਘ। 3,20,000 ਮਲਕੀਤ ਸਿੰਘ। 3,20,000 ਮਲਕੀਤ ਸਿੰਘ। 3.25 ਕੁਲਵੰਤ ਸਿੰਘ। 3,25,000 ਕੁਲਵੰਤ ਸਿੰਘ। 3,30,000 ਗੁਰਲਾਲ ਸਿੰਘ। 3,30,000 ਗੁਰਲਾਲ ਸਿੰਘ।
3,30,000 Gurlal Singh 1। 3,30,000 Gurlal Singh 1। 3,30,000 Gurlal Singh 2। 3,30,000 Gurlal Singh 2।
ਬੋਲੋ ਹੁਣ ਜੇ ਬੋਲਣਾ ਕਿਸੇ ਨੇ।
ਨਹੀਂ, ਖੜ ਜਾ, ਖੜ ਜਾ, ਕੋਈ ਗੱਲ ਨਹੀਂ, ਸੋਚਣ ਦਾ ਸਮਾਂ ਜ਼ਰੂਰੀ ਹੈ।
ਕੋਈ ਨਾ ਸੋਚਣਾ।
3,30,000 Gurlal Singh 2। 3,30,000 Gurlal Singh 2। 3,30,000 Gurlal Singh 2। ਹੈ ਭਾਈ ਕੋਈ ਚਾਹਵਾਨ ਆ, ਚਾਹੇ ਬੋਲੀ ਤੋੜਦੇ ਆ ਅਸੀਂ ਇਹ ਤੋਂ ਬਾਅਦ।
ਦੇਖ ਲਓ ਭਾਈ, ਕਰ ਲਓ ਰਾਏ ਮਤਲਬ। ਹਾਂ, ਹੁਣ
ਜੇ ਕਿਸੇ ਦਾ ਕੋਈ ਵਿਚਾਰ ਹੈਗੀ ਹੈ ਤਾਂ ਹੁਣ ਬੋਲੀ ਦੇ ਸਕਦਾ।
3-4 ਮਿੰਟ ਹੋਰ ਖੜ ਜਾਂਦੇ ਆ।
2 ਕੁ ਮਿੰਟਾਂ ਦਾ ਸਮਾਂ ਹੈਗਾ ਤੁਹਾਡੇ ਕੋਲ।
ਹੈਂ?
3,31,000 ਗੁਰਦੀਪ ਸਿੰਘ।
32।
3,32,000 Gurlal Singh. 3,32,000 Gurlal Singh 2। 3,32,000 Gurlal Singh 2।
ਇੱਕ ਵਾਰ ਆਖਰੀ ਮੌਕਾ, ਬੋਲੋ ਭਾਈ, ਦੇਖ ਲਓ ਭਾਈ, 2 ਮਿੰਟ ਦੇਖ ਲਿਓ, ਹੋਰ ਦੇਖ ਲਓ।
ਆਖਰੀ ਮੌਕਾ ਭਾਈ।
ਦੇਖ ਲਓ, ਦੇਖ ਲਓ, ਦੇਖ ਲਓ।
3,32,000 Gurlal Singh 2। 3,33,000 Gurdeep Singh. 3,33,000 Gurdeep Singh 2। 3,35,000 Gurlal Singh. 3,35,000 Gurlal Singh. 3,35,000 Gurlal Singh.
ਸਾਖਾ ਬੋਲੇ ਨਹੀਂ ਕੁਛ।
ਉਹ ਵਿਸਾਖਿਆ, ਉਹ ਵਿਸਾਖਿਆ, ਜਮੀ ਮਾੜਾ ਮੋਟਾ ਬੋਲੋ ਨਾ।
ਹਾਂ, ਨਾ ਕਰਦਾ ਨਾ।
ਆਇਆ ਬੱਬੀ ਉਰੇ ਆ।
3,35,000 Gurlal Singh.
Master ਜੀ, ਇੱਧਰ ਆ ਜਾ ਬੱਬੀ। ਆ ਜਾ, ਇੱਧਰ ਆ ਜਾ।
ਆ ਜਾ, 5-7 ਹਜ਼ਾਰ ਰੁਪਇਆ ਹੋਰ ਸਹੀ।
ਤਨਖਾਹ ਦੀ ਗੱਲ ਹੈ।
3,35,000 ਗੁਰਲਾਲ ਸਿੰਘ ਦੋ।
ਦੋ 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 ਆਖੀ ਇਹਨਾਂ ਤਿੰਨ ਵੀ ਕਹਿ ਦੇ ਹੁਣ।
ਕਹਿੰਦੇ ਆ ਜੀ, ਕਹਿੰਦੇ ਆ।
ਗਾਹਕ ਆਇਆ ਪਿਆ।
ਇਧਰੋਂ ਜਿੰਨਾ ਚਿਰ ਇਧਰੋਂ ਬੈਲ ਨਹੀਂ ਵੱਜਦੀ, ਓਨਾ ਚਿਰ ਨਹੀਂ ਕਰ ਸਕਦੇ। 3,37,000 ਮਲਕੀਤ ਸਿੰਘ। 3,36,000 ਮਲਕੀਤ ਸਿੰਘ। 3,38,000 ਗੁਰਲਾਲ ਸਿੰਘ। 3,38,000 ਗੁਰਲਾਲ ਸਿੰਘ ਦੋ। 3,38,000 ਗੁਰਲਾਲ ਸਿੰਘ ਦੋ। ਰੌਲਾ ਨਾ ਪਾਓ ਭਾਈ, ਗੱਲਾਂ ਬਾਅਦ ਚ।
5 ਮਿੰਟ ਹੋਰ ਦੇਵਾਂਗੇ ਇਹਦੇ।
3,38,000 ਗੁਰਲਾਲ ਸਿੰਘ ਦੋ। 40, 48, 3,39,000 ਗੁਰਦੀਪ ਸਿੰਘ। 3,39,000 ਗੁਰਦੀਪ ਸਿੰਘ ਦੋ। 3,39,000 ਗੁਰਦੀਪ ਸਿੰਘ ਦੋ। 3,40,000 ਗੁਰਲਾਲ ਸਿੰਘ। 3,40,000 ਗੁਰਲਾਲ ਸਿੰਘ ਦੋ। 3,40,000 ਗੁਰਲਾਲ ਸਿੰਘ ਦੋ। 9/10। 3,40,000 ਗੁਰਲਾਲ ਸਿੰਘ ਦੋ। ਗੱਲਾਂ ਨਾ ਕਰੋ ਭਾਈ। 3,40,000 ਗੁਰਲਾਲ ਸਿੰਘ ਦੋ। 3,40,000 ਗੁਰਲਾਲ ਸਿੰਘ ਦੋ। ਹੁਣ ਭਾਈ ਬੋਲੀ ਤੋੜਦੇ ਆ ਇਸ ਤੋਂ ਬਾਅਦ। 3,40,000 ਗੁਰਲਾਲ ਸਿੰਘ ਦੋ।
2 ਮਿੰਟ ਹੋਰ ਦੇਖ ਲਓ, ਦੇਖ ਲਓ ਚੱਲ।
ਸਾਰਾ ਐਂ ਕਰੀ ਜਾਂਦਾ ਕਿ ਹੋਰ ਦੇਖ ਲਓ 2 ਮਿੰਟ। ਚਾਹ ਚੂਹ ਪਿਆਓ ਸਮਾਂ ਦੀ ਆ ਗਈ ਚੰਗਾ। 10 ਘੰਟੇ ਬਾਅਦ ਉਹ ਠੰਡੇ ਠੰਡੇ ਦੀਆਂ ਬੋਤਲਾਂ ਲਿਆਓ। 10 ਘੰਟੇ ਬਾਅਦ ਹੋ ਬੇਸ਼ੱਕ ਯਾਰ।
ਸ਼ਾਂਤੀ ਰੱਖ, ਕੋਈ ਗੱਲ ਨਹੀਂ। 3,40,000 ਗੁਰਲਾਲ ਸਿੰਘ ਦੋ। 3,40,000 ਗੁਰਲਾਲ ਸਿੰਘ ਦੋ। 3,40,000 ਗੁਰਲਾਲ ਸਿੰਘ ਦੋ।
ਪੰਜ ਵਾਰੀ ਕਹਿ ਦਿਆ ਕਰ ਦੋ ਦੋ।
ਕਹਿਣਾ ਪੈਂਦਾ ਜੀ।
ਫਿਰ ਹੁਣ ਤਾਂ ਨੇੜੇ ਲੱਗਿਆ ਪਿਆ।
ਨਾ ਤੂੰ ਉਹੀ ਦੇ ਦੇਣਾ ਉਹਨਾਂ ਮੰਡੀ ਤੇ।
ਕਿਤੇ ਹੋਰ ਵੀ ਬੋਲੀਆਂ ਕਰਦੇ, ਦੋ ਵਾਰੀ ਕਰਦੇ ਹੁੰਦੇ ਆ।
3,40,000 ਗੁਰਲਾਲ ਸਿੰਘ ਤਿੰਨ।
ਬਸ ਠੀਕ ਹੈ।
ਠੀਕ ਹੈ, ਚੱਲ ਗੁਰਲਾਲ ਦਾ ਹੋ ਗਿਆ ਭਾਈ।
ਲੈ ਭਾਈ, ਆ ਜਾਓ ਕੱਲਾ ਕੱਲਾ ਜਿਹੜਿਆਂ ਦੀ।
ਪਹਿਲਾਂ ਲਾ ਲਾ
ਠੀਕ ਹੈ।
ਇੱਕ ਮਿੰਟ ਬਹਿ ਜਾਓ ਭਾਈ, ਬਹਿ ਜਾਓ। ਮਾੜਾ ਦੱਸੀ ਕਿਹਦੇ ਨਾਲ, ਕਿਹਦੇ ਨਾਲ ਦੇ?
ਲਾ ਉਹਦੇ ਨਾਲ ਹਮੀਰੇ ਦਾ, ਹਮੀਰੇ
3,40,000 ਗੁਰਲਾਲ ਸਿੰਘ ਬਲਦੇਵ ਸਿੰਘ ਦੇ ਨਾਮ ਤੇ ਬੋਲੀ ਆ ਜਿਹੜੀ ਉਹ ਟੁੱਟ ਗਈ। ਗੁਰਲਾਲ ਸਿੰਘ ਲਾਲੀ ਹਮੀਰੇ ਦਾ, ਹਾਂ, ਉਹਦੇ ਨਾਮ ਤੇ ਬੋਲੀ ਟੁੱਟ ਗਈ 3 ਲੱਖ ਤੇ 40,000 ਰੁਪਏ ਦੀ।
ਲਾਲੀ ਯਾਰ ਲਾਲੀ, ਹਾਂ ਹਮੀਰੇ ਕਾ ਉਹ 40,000 ਦੇ ਆ ਵੀ
2009 ਮਾਰ ਕੇ ਆ ਕਰਨੀ ਦੱਸਦੀ ਹੈ।
ਆ ਜਾ ਭਾਈ, ਆ ਜਾ ਛੋਟੇ ਭਾਈ, ਬਹੁਤ ਬਹੁਤ
340 ਦਾ ਜਿੱਤ ਗਿਆ, 340 ਦਾ ਹੋ ਗਿਆ ਬਾਈ। ਹਾਂਜੀ ਦੋਸਤੋ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਚੈਨਲ ਨੂੰ ਜਲਦੀ ਜਲਦੀ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ।